Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਆਲੂ ਭਿੰਡੀ ਦੀ ਸਬਜ਼ੀ। 300 ਗ੍ਰਾਮ ਆਪਾਂ ਭਿੰਡੀ ਲਈ ਆ। ਭਿੰਡੀ ਆਪਾਂ ਧੋ ਕੇ, ਆਪਾਂ ਸੁਕਾ ਕੇ ਫੇਰ ਕੱਟੀ ਆ ਭਿੰਡੀ। ਇਹ ਭਿੰਡੀ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ ਬਿਲਕੁਲ ਵੀ। ਦੋ ਆਪਾਂ ਆਲੂ ਲਏ ਨੇ, ਆਲੂ ਵੀ ਆਪਾਂ ਕੱਟ ਲਏ। ਦੋ ਆਪਾਂ ਪਿਆਜ਼ ਲਏ ਨੇ, ਪਿਆਜ਼ ਵੀ ਆਪਾਂ ਲੰਮੇ ਪੀਸਾਂ 'ਚ ਕੱਟ ਲਏ। ਹੁਣ ਆਪਾਂ ਭਿੰਡੀ ਦੀ ਸਬਜ਼ੀ ਨੂੰ ਤੜਕਾ ਲਾਵਾਂਗੇ। ਭਿੰਡੀ ਦੀ ਸਬਜ਼ੀ ਬਣਾਉਣ ਲਈ ਆਪਾਂ ਪਹਿਲਾਂ ਸਰ੍ਹੋਂ ਦਾ ਤੇਲ ਪਾਵਾਂਗੇ ਕੜਾਹੀ 'ਚ, ਇੱਕ ਕੜਛੀ। ਤੇਲ ਨੂੰ ਆਪਾਂ ਗਰਮ ਹੋਣ ਦੇਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਪਹਿਲਾਂ ਹਿੰਗ ਪਾਵਾਂਗੇ, ਅੱਧਾ ਚਮਚਾ ਆਪਾਂ ਜੀਰੇ ਦਾ ਪਾਵਾਂਗੇ, ਅੱਧਾ ਚਮਚਾ ਆਪਾਂ ਰਾਈ ਦਾ ਪਾ ਦੇਵਾਂਗੇ। ਜੀਰੇ ਤੇ ਰਾਈ ਨੂੰ ਆਪਾਂ ਬਣਾਵਾਂਗੇ। ਜੀਰੇ ਤੇ ਰਾਈ ਆਪਣੀ ਬਣ ਗਈ। ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਆਪਾਂ ਹਲਕੇ ਬਣਾਵਾਂਗੇ। ਆਪਾਂ ਜ਼ਿਆਦਾ ਬਰਾਊਨ ਨਹੀਂ ਕਰਨੇ ਹੈਗੇ ਪਿਆਜ਼, ਹਲਕੇ ਹੀ ਬਣਾਉਣੇ ਨੇ। ਪਿਆਜ਼ ਆਪਾਂ ਹਲਕੇ ਬਣਾ ਲਏ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਦੇਵਾਂਗੇ। ਦੋ ਆਪਾਂ ਹਰੀਆਂ ਮਿਰਚਾਂ ਲਈਆਂ ਨੇ। ਹੁਣ ਆਪਾਂ ਇਹਦੇ ਵਿੱਚ ਆਲੂ ਪਾ ਦੇਵਾਂਗੇ। 5 ਮਿੰਟ ਆਪਾਂ ਆਲੂਆਂ ਨੂੰ ਬਣਾਵਾਂਗੇ। ਭਿੰਡੀ ਆਪਣੀ ਜਲਦੀ ਬਣ ਜਾਂਦੀ ਆ, ਆਲੂ ਆਪਣੇ ਦੇਰ ਨਾਲ ਬਣਦੇ ਨੇ। ਇਸ ਕਰਕੇ ਆਪਾਂ ਆਲੂਆਂ ਨੂੰ ਪਹਿਲਾਂ ਬਣਾਵਾਂਗੇ ਥੋੜ੍ਹੀ ਦੇਰ। ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦੇਵਾਂਗੇ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾ ਦੇਵਾਂਗੇ। ਆਪਾਂ ਜਦੋਂ ਭਿੰਡੀ ਪਾਵਾਂਗੇ, ਫੇਰ ਵੀ ਆਪਾਂ ਲੂਣ ਮਿਰਚ ਪਾਵਾਂਗੇ ਥੋੜ੍ਹਾ ਜਿਹਾ। ਨਮਕ ਨਹੀਂ ਪਾਵਾਂਗੇ ਆਪਾਂ, ਨਮਕ ਬਾਅਦ 'ਚ ਪਾਵਾਂਗੇ। ਆਪਾਂ ਗੈਸ ਸਿਮ ਤੇ ਕਰਕੇ ਢੱਕ ਦੇਵਾਂਗੇ ਸਬਜ਼ੀ ਨੂੰ। ਵਿੱਚ 'ਚ ਹੀ ਇੱਕ ਦੋ ਵਾਰੀ ਆਪਾਂ ਹਿਲਾ ਦੇਵਾਂਗੇ। ਆਲੂ ਆਪਾਂ 5 ਮਿੰਟ ਬਣਾ ਲਏ। ਆਲੂ ਆਪਣੇ ਥੋੜ੍ਹੇ ਸੌਫਟ ਹੋ ਗਏ। ਹੁਣ ਆਪਾਂ ਇਹਦੇ ਵਿੱਚ ਭਿੰਡੀ ਪਾ ਦੇਵਾਂਗੇ। ਭਿੰਡੀ ਨੂੰ ਮਿਕਸ ਕਰਕੇ ਆਪਾਂ ਆਲੂਆਂ 'ਚ ਭਿੰਡੀ ਨੂੰ 5-7 ਮਿੰਟ ਆਪਾਂ ਬਣਾਵਾਂਗੇ ਭਿੰਡੀ ਨੂੰ।
ਇੱਕ ਦੋ ਵਾਰੀ ਆਪਾਂ ਸਬਜ਼ੀ ਨੂੰ ਵਿੱਚ ਹੀ ਹਿਲਾ ਦੇਵਾਂਗੇ। ਗੈਸ ਆਪਾਂ ਸਿਮ ਤੇ ਰੱਖਾਂਗੇ। ਸਿਮ ਤੇ ਆਪਾਂ ਸਬਜ਼ੀ ਬਹੁਤ ਵਧੀਆ ਬਣਦੀ ਆ, ਆਲੂ ਭਿੰਡੀਆਂ ਦੀ ਸਬਜ਼ੀ। 5 ਮਿੰਟ ਆਪਾਂ ਭਿੰਡੀਆਂ ਬਣਾ ਲਈਆਂ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਲੂਣ ਮਿਰਚ ਪਾਵਾਂਗੇ। ਮਿਰਚ ਪਾਵਾਂਗੇ ਲਾਲ ਥੋੜ੍ਹੀ ਜਿਹੀ ਆਪਾਂ, ਗਰਮ ਮਸਾਲਾ ਪਾਵਾਂਗੇ, ਥੋੜ੍ਹੀ ਜਿਹੀ ਹਲਦੀ ਪਾਵਾਂਗੇ, ਅੰਬਚੂਰ ਪਾਊਡਰ ਪਾਵਾਂਗੇ, ਇੱਕ ਚਮਚਾ ਆਪਾਂ ਨਮਕ ਦਾ ਪਾਵਾਂਗੇ। ਸਬਜ਼ੀ ਨੂੰ ਮਿਕਸ ਕਰਕੇ ਆਪਾਂ 1 ਮਿੰਟ ਸਬਜ਼ੀ ਨੂੰ ਸੇਕ ਲਵਾ ਲਵਾਂਗੇ। ਆਪਣੇ ਮਸਾਲੇ ਸਬਜ਼ੀ 'ਚ ਮਿਕਸ ਹੋ ਜਾਣਗੇ। ਵਧੀਆ ਤਰੀਕੇ ਨਾਲ ਆਪਣੇ ਮਸਾਲੇ ਸਬਜ਼ੀ 'ਚ ਬਣ ਜਾਣਗੇ। 1 ਮਿੰਟ ਆਪਾਂ ਸਬਜ਼ੀ ਨੂੰ ਢੱਕ ਦੇਵਾਂਗੇ। 1 ਮਿੰਟ ਆਪਾਂ ਸਬਜ਼ੀ ਬਣਾ ਲਈ, ਸਬਜ਼ੀ ਆਪਣੀ ਬਣ ਗਈ। ਬਹੁਤ ਵਧੀਆ ਆਪਣੀ ਸਬਜ਼ੀ ਬਣੀ ਆ। ਹੁਣ ਆਪਾਂ ਚੈੱਕ ਕਰਕੇ ਦੇਖਾਂਗੇ। ਆਲੂ ਆਪਣੇ ਬਣ ਗਏ, ਭਿੰਡੀ ਵੀ ਆਪਣੀ ਵਧੀਆ ਤਰੀਕੇ ਨਾਲ ਬਣ ਗਈ। ਔਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।